ਗੁਰਮੁਖ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਹੈ। ਅੱਜ ਆਸਾੜ Harh Di Sangrand ਦਾ ਦਿਹਾੜਾ ਹੈ। ਪਾਵਨ ਵਿਚਾਰ ਆਪਾਂ ਸਰਵਣ ਕਰਦੇ ਹਾਂ। ਗੁਰਦੇਵ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਕੀ ਸਮਝਾਉਂਦੇ ਆ, ਹਾੜ ਦੇ ਮਹੀਨੇ ਵਿੱਚ ਕੀ ਕੀ ਕਰਨਾ ਚਾਹੀਦਾ ਹੈ, ਕੀ ਨਹੀਂ ਕਰਨਾ ਚਾਹੀਦਾ। ਦੇਖੋ ਜੀ, ਜੇਠ ਦੇ ਮਹੀਨੇ ਤੋਂ ਬਾਅਦ Harh da mahina ਅਤੀ ਗਰਮ, ਬਹੁਤ ਗਰਮ। ਆਸਾੜ ਤਪੰਦਾ ਤਿਸ ਲੱਗੈ, ਹਰਿ ਨਾਹੂ ਨ ਜਿਨ੍ਹਾਂ ਪਾਸ। ਜਗਜੀਵਨ ਪੁਰਖ ਤਿਆਗ ਕੈ ਮਾਨਸ ਸੰਦੀ ਆਸ। ਸਾਧ ਸੰਗਤ ਜੀ, ਜਦੋਂ ਇਹ Harh da mahina ਆਉਂਦਾ ਹੈ, ਭਿਆਨਕ ਗਰਮੀ ਹੁੰਦੀ, ਅਸੀਂ ਸਾਰੇ ਜਾਣਦੇ ਹਾਂ, ਅਤੇ ਲੂ ਚੱਲਦੀ ਆ, ਬਹੁਤ ਜ਼ਿਆਦਾ ਗਰਮੀ। ਅੱਜ ਦੇਖੋ ਟੈਂਪਰੇਚਰ ਕਿੱਥੇ ਪਹੁੰਚ ਗਿਆ, ਕਿੰਨਾ ਵੱਧ ਗਿਆ ਟੈਂਪਰੇਚਰ, ਤਾਪਮਾਨ, ਅਤੇ ਜੀਵ ਜੰਤ ਇਹ ਤਪਸ਼ ਤੋਂ ਦੁਖੀ ਹੁੰਦੇ ਆ ਅਤੇ ਬੰਦਾ ਵੀ ਦੁਖੀ ਹੁੰਦਾ। ਅਤੇ ਇੱਕ ਤਾਂ ਬਾਹਰੀ ਤਪਸ਼ ਹੋ ਗਈ, ਜਿਹਤੋਂ ਬਚਣ ਵਾਸਤੇ ਜਿਹੜੀ ਬਾਹਰ ਦੀ ਗਰਮੀ ਆ, ਬੰਦੇ ਨੇ ਅੱਜ ਤੱਕ ਬਹੁਤ ਸਾਰੇ ਇਹ ਸਾਧਨ ਆ ਜਿਹੜੇ ਤਰੀਕੇ ਆ ਪੈਦਾ ਕੀਤੇ ਆ। ਕਿੰਨੀ ਟੈਕਨੋਲੋਜੀ ਵੱਧ ਗਈ ਸੰਗਤ ਜੀ, ਪਹਿਲਾਂ ਪੱਖੇ, ਫਿਰ ਕੂਲਰ, ਫਿਰ ਏਸੀਆਂ ਤੱਕ ਅਸੀਂ ਅੱਜ ਪਹੁੰਚ ਸਕੇ ਹਾਂ। ਦੇਖੋ, ਅਤੇ ਸਾਧਨ ਬੰਦੇ ਨੇ ਬੜੇ ਜਟਾਏ ਆ। ਅਸੀਂ ਦੇਖਦੇ ਹਾਂ ਜਿਹੜੇ ਪਿਛਲੇ ਜ਼ਮਾਨੇ ਦੇ ਲੋਕ ਸੀਗੇ, ਉਹ ਪਿੰਡਾਂ ਦੇ ਵਾਸੀ ਅੰਬਾਂ ਦੇ ਦਰੱਖਤਾਂ ਦੀ ਠੰਡੀ ਛਾਂ, ਪਿੱਪਲਾਂ ਦੀ ਛਾਂ ਹੇਠਾਂ ਬੈਠ ਕੇ ਹਵਾ ਦੇ ਝੋਕਿਆਂ ਵਿੱਚ ਅਤੇ ਘੜੇ 'ਚ ਠੰਡਾ ਪਾਣੀ ਪੀ ਕੇ ਹਾੜ ਦੇ ਮਹੀਨੇ ਵਿੱਚ ਗਰਮੀ ਤੋਂ ਬਚਣ ਦੇ ਉਪਰਾਲੇ ਕਰਦੇ ਰਹੇ ਆ। ਸ਼ਹਿਰਾਂ ਦੇ ਲੋਕ ਹੋਰ ਸਾਧਨ ਸੀ ਜਿਹੜੇ ਇਹ ਅਪਣਾਉਂਦੇ ਹੁੰਦੇ ਸੀਗੇ, ਪਰ ਹੁਣ ਆਪਾਂ ਵੇਖਦੇ ਹਾਂ ਏਅਰ ਕੰਡੀਸ਼ਨਰ, ਉਹ ਕਿੰਨੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਹ ਜਿਹੜਾ ਕਮਰਾ ਠੰਡਾ ਕਰ ਦਿੰਦਾ, ਵਾਤਾਵਰਨ ਅਨੁਕੂਲ ਬਣਾ ਦਿੰਦਾ ਹੈ। ਪ੍ਰਾਚੀਨ ਸਮੇਂ ਵਿੱਚ ਵੀ ਐਸਾ ਸੀਗਾ, ਜਦੋਂ ਤਪਸ਼ ਬਹੁਤ ਵੱਧ ਜਾਂਦੀ ਸੀ, ਚੰਦਨ ਦਾ ਲੇਪ ਕਰਦੇ ਹੁੰਦੇ ਸੀ ਲੋਕ ਪਿੰਡੇ ਨੂੰ ਠੰਡਾ ਰੱਖਣ ਲਈ। ਇਹ ਤਾਂ ਸਾਧਨ ਬੜੇ ਜੁਟਾਏ ਆ ਬੰਦੇ ਨੇ, ਸਮੇਂ-ਸਮੇਂ ਦੇ ਮੁਤਾਬਕ ਤਰੀਕੇ ਵੀ ਬਦਲੇ ਆ ਅਤੇ ਤਨ ਨੂੰ ਠੰਡਾ ਰੱਖਣ ਵਾਸਤੇ ਕਿ ਜਿਹੜੀ ਤਪਸ਼ ਆ ਤਨ ਨੂੰ ਸਾੜੇ ਨਾ, ਤਨ ਨੂੰ ਜਲਾਵੇ ਨਾ। ਪਰ ਇਹ ਤਾਂ ਬਾਹਰਲੀ ਗਰਮੀ ਆ ਨਾ। ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਗੱਲ ਕਰ ਰਹੇ ਆ ਅੰਦਰ ਦੀ ਗਰਮੀ ਦੀ, ਕਾਮਨਾਵਾਂ ਦੀ ਗਰਮੀ ਦੀ, ਮਨ ਦੇ ਅੰਦਰ ਜਿਹੜੀਆਂ ਚੀਜ਼ਾਂ ਚੱਲਦੀਆਂ ਨੇ। ਇੱਕ ਤਾਂ ਬਾਹਰੀ ਗਰਮੀ ਹੋ ਗਈ ਅਤੇ ਇੱਕ ਹੋ ਗਈ ਮਨ ਦੀ ਗਰਮੀ, ਜਿਹੜੀ ਸਾਡੇ ਮਨ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦੀ ਤਪਸ਼ ਆ। ਆਸਾੜ ਤਪੰਦਾ ਤਿਸ ਲਗੈ, ਹਰਿ ਨਾਹੂ ਨ ਜਿਨ੍ਹਾਂ ਪਾਸ।
ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਗੁਰਮੁਖ ਪਿਆਰਿਓ, ਬੰਦਾ ਬਹੁਤ ਯਤਨ ਕਰਦਾ ਹੈ, ਬਾਹਰ ਭਾਵੇਂ ਏਸੀ ਲੱਗਾ ਹੋਵੇ, ਆਪਾਂ ਵੇਖਦੇ ਹਾਂ ਬਾਹਰੀ ਤਲ 'ਤੇ ਕਿ ਗਰਮੀ ਲੱਗਦੀ ਆ, ਸਰੀਰ ਨੂੰ ਠੀਕ ਕਰ ਲਈਏ, ਪਰ ਅੰਦਰ ਬੰਦੇ ਦੇ ਬੜਾ ਕੁਝ ਚੱਲਦਾ, ਅੰਦਰ ਵਿਕਾਰਾਂ ਦੀ ਤਪਸ਼ ਆ ਬਹੁਤ ਜ਼ਿਆਦਾ, ਕ੍ਰੋਧ ਦੀ, ਲੋਭ ਦੀ, ਈਰਖਾ ਦੀ, ਦਵੈਤ ਦੀ, ਕਿੰਨਾ ਕੁਝ ਹੈ। ਬਾਹਰ ਦੇ ਉਪਰਾਲੇ ਅੰਦਰ ਤੱਕ ਪਹੁੰਚਦੇ ਵੀ ਨਹੀਂ। ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਸਾਫ਼ ਕਹਿ ਰਹੇ ਆ, ਚੰਦਨ ਚੰਦ ਨਾ ਸਰਦ ਰੁੱਤ, ਮੂਲ ਨ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰਨਾਮ। ਚੰਦਨ ਦੇ ਲਾਇਆਂ, ਠੰਡੀ ਛਾਂ ਹੇਠਾਂ ਬੈਠਿਆਂ, ਠੰਡਾ ਪਾਣੀ ਪੀ ਕੇ ਹਿਰਦੇ ਦੀ ਗਰਮਾਇਸ਼ ਦੂਰ ਨਹੀਂ ਹੋਵੇਗੀ। ਹੁਣ ਕੁਝ ਲੋਕ ਆ, ਜਦੋਂ ਇਹ ਗਰਮੀ ਦਾ ਮੌਸਮ ਆਉਂਦਾ, ਸ਼ਿਮਲੇ ਚਲੇ ਜਾਂਦੇ ਆ, ਹਿਮਾਚਲ ਪ੍ਰਦੇਸ਼, ਕਸ਼ਮੀਰ ਚਲੇ ਜਾਂਦੇ ਆ, ਬਰਫਾਨੀ ਪਹਾੜਾਂ ਵਿੱਚ ਰਹਿੰਦੇ ਆ, ਪਰ ਉਹਨਾਂ ਦੇ ਵੀ ਹਿਰਦੇ ਤਪੇ ਰਹਿੰਦੇ ਆ, ਉਹ ਵੀ ਸ਼ਾਂਤ ਨਹੀਂ ਹੁੰਦੇ। ਇਤਨਾ ਸੀਤਲ ਵਾਤਾਵਰਨ ਵੀ ਉਹਨਾਂ ਦੇ ਮਨ ਨੂੰ ਸ਼ੀਤਲ ਨਹੀਂ ਕਰ ਸਕਦਾ। ਇਹ ਪ੍ਰਤੱਖ ਸਬੂਤ ਹੈ ਕਿ ਬਾਹਰ ਦੀ ਇਹ ਸੀਤਲਤਾ ਅੰਤঃਕਰਨ ਦੀ ਜਿਹੜੀ ਸੀਤਲਤਾ ਹੈ ਉਹਦੇ ਤੱਕ ਨਹੀਂ ਜਾ ਸਕਦੀ, ਅੰਦਰ ਨੂੰ ਠੰਡ ਨਹੀਂ ਪਹੁੰਚਾ ਸਕਦੀ। ਇਸੇ ਲਈ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਭਾਈ ਚੰਦਰਮਾ ਦੀਆਂ ਕਿਰਨਾਂ ਵੀ ਹਿਰਦੇ ਨੂੰ ਸੀਤਲ ਨਹੀਂ ਕਰਦੀਆਂ, ਹਾਂ ਸਿਰਫ ਤਨ ਨੂੰ ਠੰਡਾ ਕਰਦੀਆਂ ਨੇ। ਇਸੇ ਤਰ੍ਹਾਂ ਹੀ ਚੰਦਨ ਦਾ ਲੇਪ ਆ, ਠੰਡੀਆਂ ਹਵਾਵਾਂ ਨੇ, ਸੀਤਲ ਬਾਹਰ ਦਾ ਮਾਹੌਲ ਆ, ਇਹ ਵੀ ਹਿਰਦੇ ਨੂੰ ਸੀਤਲ ਨਹੀਂ ਕਰਦਾ। ਜੇ ਹਿਰਦਾ ਸੀਤਲ ਹੁੰਦਾ ਹੈ, ਕੇਵਲ ਤੇ ਕੇਵਲ ਪਰਮਾਤਮਾ ਦੇ ਨਾਮ ਨਾਲ ਹੁੰਦਾ ਹੈ ਜੀ। ਇਸ ਕਰਕੇ ਜਿਨ੍ਹਾਂ ਕੋਲ ਰੱਬ ਦਾ ਨਾਮ ਨਹੀਂ, ਉਹਨਾਂ ਦਾ ਸਰੀਰ, ਉਹਨਾਂ ਦਾ ਮਨ ਹਾੜ ਬਣਿਆ ਰਹੇਗਾ। ਉਹ ਤਾਂ ਹਾੜ ਦੇ ਮਹੀਨੇ ਵਾਂਗੂ ਤਪਦੇ ਰਹਿਣਗੇ। ਹਿਰਦੇ ਤਪਦੇ ਆ ਸੰਗਤ ਜੀ ਨਾਮ ਤੋਂ ਬਿਨਾਂ। ਬੰਦਾ ਕਿਤਨਾ ਕੁਝ ਕਰਦਾ ਹੈ, ਪਰ ਜਿੱਥੇ ਨਾਮ ਨੇ ਸਹਾਈ ਹੋਣਾ, ਉੱਥੇ ਭਾਈ ਨਾਮ ਨੇ ਹੀ ਸਹਾਈ ਹੋਣਾ ਹੈ, ਕੋਈ ਹੋਰ ਚੀਜ਼ ਨਹੀਂ ਹੋ ਸਕਦੀ। ਤੇ ਹੁਣ ਆਪਾਂ ਧਰਤੀ ਦੀ ਗੱਲ ਕਰੀਏ ਤਾਂ ਧਰਤੀ ਉੱਤੇ ਤਾਂ ਇਹ ਮਹੀਨੇ ਤੀਹ ਜਾਂ ਇਕੱਤੀ ਦਿਨਾਂ ਬਾਅਦ ਬਦਲ ਜਾਂਦੇ ਆ, ਬਦਲਾਅ ਆਉਂਦਾ ਰਹਿੰਦਾ। ਇੱਕ ਮਹੀਨਾ ਹੋਰ ਪੱਤਝੜ ਆ ਗਈ, ਬਸੰਤ ਆ ਗਈ, ਗਰਮੀ ਆ ਗਈ, ਸਰਦੀ ਆ ਗਈ, ਬਹਾਰ ਆ ਗਈ। ਪਰ ਹਿਰਦੇ ਵਿੱਚ ਕਈ ਮਹੀਨੇ ਇਹੋ ਜਿਹੇ ਆ ਜਿਹੜੇ ਟਿਕ ਕੇ ਹੀ ਰਹਿ ਜਾਂਦੇ ਆ। ਟਿਕ ਗਿਆ ਹਾੜ ਤੇ ਟਿਕ ਹੀ ਗਿਆ, ਬਦਲਿਆ ਹੀ ਨਹੀਂ, ਬਸੰਤ ਆਈ ਨਹੀਂ। ਤਪਿਆ ਹੋਇਆ ਹਿਰਦਾ ਤੇ ਜੀਵਨ ਭਰ ਤਪਿਆ ਹੀ ਰਹਿ ਗਿਆ। ਇੱਥੇ ਦੀ ਚਾਲ ਕਿਸੇ ਹੋਰ ਢੰਗ ਨਾਲ ਚੱਲਦੀ ਆ। ਮਨ ਦੇ ਤਲ 'ਤੇ ਜਿਹੜੀ ਜ਼ਿੰਦਗੀ ਆ ਉਹ ਕੁਝ ਹੋਰ ਹੈ, ਬਾਹਰੀ ਕੁਝ ਹੋਰ ਹੈ। ਮਨੁੱਖ ਦੀ ਸੋਚਣੀ ਨਾਲ ਚੱਲਦੀ ਆ ਉਹ ਜ਼ਿੰਦਗੀ, ਮਨੁੱਖ ਦੇ ਚਿੰਤਨ ਨਾਲ ਚੱਲਦੀ ਆ ਜ਼ਿੰਦਗੀ, ਮਨੁੱਖ ਦੀਆਂ ਵਾਸ਼ਨਾਵਾਂ ਨਾਲ ਚੱਲਦੀ ਆ। ਮਹਾਰਾਜ ਕਹਿੰਦੇ ਆ ਜਿਨ੍ਹਾਂ ਦੇ ਕੋਲ ਨਾਮ ਨਹੀਂ, ਆਸਾੜ ਦੀ ਗਰਮੀ ਬਾਹਰੋਂ ਤਾਂ ਤਪਾਉਂਦੀ ਆ, ਪਰ ਅੰਦਰੋਂ ਵੀ ਉਹ ਹਾੜ ਦੇ ਮਹੀਨੇ ਵਿੱਚ ਤਪਿਆ ਰਹੂਗਾ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਸੋ ਭਾਈ ਦੁਨੀਆ ਨੂੰ ਸਾਜਣ ਵਾਲਾ, ਉਹ ਜੋ ਵਾਹਿਗੁਰੂ ਪਰਮੇਸ਼ਰ ਹੈ। ਤੂੰ ਕੀ ਕਰੀ ਜਾਂਦਾ ਬੰਦਿਆ, ਤੂੰ ਕਿਹਦੀ ਆਸ 'ਤੇ ਜਿਉਂ ਰਿਹਾ? ਬੰਦੇ ਦੀ ਦੁਨੀਆ ਵਿੱਚ ਕਿੰਨੀ ਮੂੜਤਾ ਚੱਲਦੀ ਆ। ਜਿਹਨੇ ਜ਼ਿੰਦਗੀ ਦਿੱਤੀ, ਜਿਹਨੇ ਸਾਹ ਦਿੱਤੇ, ਉਹਨੂੰ ਛੱਡ ਕੇ ਬੰਦਾ ਹੋਰਾਂ ਆਸਾਂ 'ਤੇ ਜਿਉਂਦਾ ਹੈ ਵੀ ਫਲਾਣਾ ਮੈਨੂੰ ਸੁੱਖ ਦੇ ਦੂਗਾ, ਉਹ ਮੇਰਾ ਕੁਝ ਸਵਾਰ ਦੂਗਾ। ਬਾਬਾ ਫਰੀਦ ਜੀ ਤਾਂ ਫਿਟਕਾਰ ਪਾਉਂਦੇ ਆ ਉਹ ਬੰਦੇ 'ਤੇ ਜਿਹੜਾ ਮਨੁੱਖ ਬੰਦੇ ਦੀ ਆਸ 'ਤੇ ਜਿਉਂਦਾ ਹੈ। ਫਰੀਦਾ ਰਾਤੀ ਵੱਡੀਆਂ ਧੁੱਖ ਧੁੱਖ ਉੱਠਣ ਪਾਸ, ਧਿਗ ਤਿਨਾਂ ਦਾ ਜੀਵਿਆ ਜਿਨ੍ਹਾਂ ਵਡਾਣੀ ਆਸ। ਲਾਹਨਤ ਆ ਉਹਨਾਂ ਦੇ ਜੀਵਨ 'ਤੇ ਜੋ ਖੁਦਾ ਨੂੰ ਛੱਡ ਕੇ ਮਨੁੱਖੀ ਆਸ 'ਤੇ ਜਿਉਂਦੇ ਆ ਤੇ ਸੋਚਦੇ ਆ ਕਿ ਮਨੁੱਖ ਤੋਂ ਸੁੱਖ ਮਿਲਣਗੇ, ਪਰ ਜਿਹੜਾ ਆਪ ਦੁਖੀ ਹੋਵੇ ਤੈਨੂੰ ਕਿੱਥੋਂ ਸੁੱਖ ਦੇਵੇਗਾ? ਤੈਨੂੰ ਸੁੱਖ ਦੀ ਚਾਹਤ ਹੈ, ਉਹਨੂੰ ਵੀ ਆ। ਇਸ ਕਰਕੇ ਆਮ ਮੁਹਾਵਰਾ ਨਾ, ਉਹ ਮੋਹ ਤੇ ਸੁੱਖ ਚਾਹਤ ਹੈ, ਹਮ ਉਹ ਤੇ ਸੁੱਖ ਚਾਹਤ ਹੈ। ਮਸਕੀਨ ਸਾਹਿਬ ਜੀ ਕਥਾ ਵਿੱਚ ਬਹੁਤ ਵਾਰੀ ਇਹ ਜ਼ਿਕਰ ਕਰਦੇ ਹੁੰਦੇ ਸੀ ਕਿ ਅਸੀਂ ਉਹਨਾਂ ਕੋਲੋਂ ਸੁੱਖ ਮੰਗਦੇ ਹਾਂ, ਉਹ ਸਾਡੇ ਕੋਲੋਂ ਦੁਨੀਆ ਦੇ ਲੋਕ ਸੁੱਖ ਮੰਗਦੇ ਆ। ਭਿਖਾਰੀ ਹਾਂ ਆਪਾਂ ਦੋਵੇਂ, ਉਹ ਸਾਡੇ ਤੋਂ ਸੁੱਖ ਭਾਲਦੇ, ਆਪਾਂ ਉਹਨਾਂ ਤੋਂ। ਦੋ ਭਿਖਾਰੀ ਮਿਲ ਕੇ ਕਿਸ ਤਰ੍ਹਾਂ ਕਿਸੇ ਨੂੰ ਰਾਜਾ ਬਣਾ ਦੇਣਗੇ? ਬਣਾ ਦੇਣਗੇ ਜੀ? ਨਹੀਂ। ਇੱਕ ਕਥਾ ਆਉਂਦੀ ਆ ਜੀ ਬੜੀ ਸੁੰਦਰ, ਮਹਾਂਪੁਰਖ ਰੱਬ ਦੇ ਪਿਆਰੇ ਅਕਸਰ ਹੀ ਦ੍ਰਿਸ਼ਟਾਂਤ ਦਿੰਦੇ ਹੁੰਦੇ ਸੀ। ਕਹਿੰਦੇ ਸੀ ਕਿ ਇੱਕ ਸੂਫੀ ਫਕੀਰ ਨੂੰ ਉਹਦੇ ਚੇਲਿਆਂ ਨੇ ਪ੍ਰੇਰਿਆ ਕਿ ਰੋਜ਼ ਆਪਾਂ ਕਿਸੇ ਨਾ ਕਿਸੇ ਦਰ 'ਤੇ ਭਿਕਸ਼ਾ ਮੰਗਣ ਜਾਂਦੇ ਹਾਂ, ਚਲੋ ਅਕਬਰ ਦੇ ਕੋਲ ਜਾਂਦੇ ਹਾਂ, ਉਹਦੇ ਕੋਲ ਜਾ ਕੇ ਹੱਥ ਫੈਲਾਉਂਦੇ ਹਾਂ, ਬਾਦਸ਼ਾਹ ਅਕਬਰ ਮੁਗਲ ਸਮਰਾਟ, ਉਹ ਸਾਨੂੰ ਬੜਾ ਕੁਝ ਦੇਵੇਗਾ, ਸਾਡੇ ਕਈ ਦਿਨ ਆਰਾਮ ਨਾਲ ਕੱਟੇ ਜਾਣਗੇ। ਜਦੋਂ ਇਹ ਫਕੀਰ ਅਕਬਰ ਦੇ ਮਹਿਲਾਂ 'ਚ ਪਹੁੰਚਿਆ, ਅਕਬਰ ਪੜ੍ਹ ਰਿਹਾ ਸੀ ਨਮਾਜ਼ ਮਸਜਿਦ ਵਿੱਚ ਬੈਠ ਕੇ, ਫਕੀਰ ਵੀ ਮਸਜਿਦ ਦੇ ਵਿੱਚ ਚਲਾ ਗਿਆ, ਨਮਾਜ਼ ਅਦਾ ਹੋਈ ਆ, ਦੁਆ ਕਰਨ ਬੈਠਾ ਅਕਬਰ, ਅਰਦਾਸ ਕਰਦਾ, ਬਿਨੈ ਕਰਦਾ, ਦੁਆ ਕਰਦਾ, ਹੇ ਖੁਦਾ ਤੂੰ ਸੁੱਖ ਦੇ, ਸ਼ਾਂਤੀ ਦੇ, ਮੇਰੀ ਝੋਲੀ ਹੋਰ ਰਾਜ ਭਾਗ ਦੇ ਨਾਲ ਭਰ ਦੇ, ਮੇਰੇ ਰਾਜ ਨੂੰ ਵੱਡਾ ਕਰ ਦੇ, ਮੇਰੇ ਸਮਰਾਜ ਨੂੰ ਵੱਡਾ ਕਰ ਦੇ, ਬਖਸ਼ਿਸ਼ ਕਰ, ਮੇਰਾ ਰਾਜ ਭਾਗ ਵੱਡਾ ਹੋ ਜੇ, ਮੇਰੇ ਖਜ਼ਾਨੇ ਵੱਧ ਜਾਣ, ਮੇਰੀ ਧਨ ਸੰਪਤਾ ਵੱਧ ਜੇ। ਇਸ ਤਰ੍ਹਾਂ ਦੁਆ ਕਰੇ। ਫਕੀਰ ਮੁੜ ਚੱਲਿਆ ਸੀ। ਚੇਲੇ ਕਹਿਣ ਲੱਗੇ, ਆਏ ਸੀ ਕੁਝ ਮੰਗਣ, ਬਿਨਾਂ ਮੰਗਿਆਂ ਹੀ ਜਾ ਰਹੇ ਹੋ ਫਕੀਰ ਜੀ। ਕਹਿਣ ਲੱਗਾ, ਮੰਗਤੇ ਕੋਲੋਂ ਕੀ ਮੰਗਣਾ? ਫਕੀਰ ਨੇ ਜਵਾਬ ਦਿੱਤਾ ਸੀ, ਮੰਗਤੇ ਕੋਲੋਂ ਕੀ ਮੰਗੀਏ? ਹੁਣ ਇਹ ਜਿਸ ਕੋਲੋਂ ਮੰਗ ਰਿਹਾ, ਆਪਾਂ ਵੀ ਉਹਦੇ ਕੋਲੋਂ ਮੰਗ ਲਾਂਗੇ। ਮਾਨੁਖ ਕੀ ਟੇਕ ਬ੍ਰਿਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ, ਜਿਸ ਕੈ ਦੀਐ ਰਹੈ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੈ। ਇੱਕ ਪਰਮਾਤਮਾ ਦਾ ਦਿੱਤਾ ਹੋਇਆ ਹੀ ਬੰਦੇ ਨੂੰ ਰਜਾ ਸਕਦਾ ਹੈ, ਬੰਦੇ ਦਾ ਦਿੱਤਾ ਹੋਇਆ ਮਨੁੱਖ ਨੂੰ ਨਹੀਂ ਰਜਾ ਸਕਦਾ, ਨਹੀਂ ਰਜਾ ਸਕਦਾ। ਇਹ ਪਰਮਾਤਮਾ ਦੀ ਦੇਣ ਹੈ ਜੋ ਮਨੁੱਖ ਨੂੰ ਰਾਜਾ ਰੱਜਿਆ ਹੋਇਆ ਬਣਾ ਸਕਦੀ ਹੈ। ਇੱਕ ਮਨੁੱਖ ਦੀ ਦੇਣ ਤਾਂ ਸਦੀਵੀ ਭਿਖਾਰੀ ਬਣਾ ਕੇ ਰੱਖੇਗੀ। ਪਰਮਾਤਮਾ ਦਾਤਾ ਹੈ ਜੀ, ਜਿਹਦੀ ਵੀ ਝੋਲੀ ਵਿੱਚ ਸੁਗਾਤ ਪਾਉਂਦਾ ਉਹਨੂੰ ਦਾਤਾ ਬਣਾ ਦਿੰਦਾ ਹੈ। ਦੋਇ ਭਾਏ ਬਿਗੁਚੀਐ, ਗਲ ਪਈ ਸੋ ਜਮ ਕੀ ਫਾਸ। ਇਸ ਕਰਕੇ ਦੋਇ ਭਾਏ, ਦੋ ਪਾਸੇ ਦੀ ਧਾਵਣਾ, ਦੋਵੇਂ ਪਾਸੇ ਚੱਲਣਾ। ਇੱਕ ਪਾਸੇ ਇੱਕ ਕਦਮ ਸੱਚ ਦੇ ਵੱਲ, ਇੱਕ ਝੂਠ ਦੇ ਪਾਸੇ, ਇੱਕ ਕਦਮ ਰੌਸ਼ਨੀ ਦੀ ਤਰਫ ਤੇ ਇੱਕ ਕਦਮ ਅੰਧਕਾਰ ਦੀ ਤਰਫ। ਇੱਕ ਕਦਮ ਬੰਦਾ ਚੱਲਦਾ ਧਾਰਮਿਕ ਮੰਦਰ ਦੇ ਪਾਸੇ, ਇੱਕ ਕਦਮ ਪੱਟਦਾ ਵਿਕਾਰਾਂ ਵਾਲੇ ਪਾਸੇ, ਇੱਕ ਕਦਮ ਇਮਾਨਦਾਰੀ, ਦੂਜਾ ਕਦਮ ਬੇਈਮਾਨੀ, ਸੋਚਦਾ ਬੇਈਮਾਨੀ ਕਰ ਲਾਂ। ਕਹਿੰਦੇ ਆ ਕਿ ਇਸ ਦੁਨੀਆ ਦੇ ਵਿੱਚ, ਇਸ ਸੰਸਾਰ ਦੇ ਵਿੱਚ ਇਸ ਤਰ੍ਹਾਂ ਦੇ ਲੋਕਾਂ ਦੀ ਬਹੁਤ ਵੱਡੀ ਗਿਣਤੀ ਆ ਜੋ ਦੁਬਿਧਾ ਵਿੱਚ ਜੀ ਰਹੇ ਆ। ਕਦੀ ਤਾਂ ਧਾਰਮਿਕ ਮੰਦਰਾਂ 'ਚ ਹੁੰਦੇ ਆ, ਕਦੀ ਸ਼ਰਾਬ ਖਾਨਿਆਂ ਵਿੱਚ ਹੁੰਦੇ ਆ। ਹੈਰਾਨੀ ਦੀ ਗੱਲ ਆ, ਜਿਹੜਾ ਧਾਰਮਿਕ ਸਥਾਨ 'ਤੇ ਵੀ ਜਾ ਰਿਹਾ, ਉਹ ਸ਼ਰਾਬ ਖਾਨੇ ਵੱਲ ਵੀ ਜਾ ਰਿਹਾ। ਜਿਸ ਦੇ ਹੱਥ ਵਿੱਚ ਗੁਟਕਾ ਸਾਹਿਬ ਸੀ, ਬਾਣੀ ਪੜ੍ਹ ਰਿਹਾ ਸੀ, ਉਹ ਗੰਦਾ ਨਾਵਲ ਵੀ ਪੜ੍ਹ ਰਿਹਾ। ਜੋ ਮਿੱਠਾ ਸੱਚ ਬੋਲ ਰਿਹਾ ਸੀ, ਉਹ ਮਿੱਥ ਵੀ ਬੋਲ ਰਿਹਾ। ਜੋ ਬੜਾ ਦਿਆਲੂ ਸੀ, ਉਹ ਕਠੋਰ ਹੋ ਗਿਆ। ਬਸ ਸੰਸਾਰ ਵਿੱਚ ਇਹਨਾਂ ਲੋਕਾਂ ਦੀ ਹੀ ਗਿਣਤੀ ਜ਼ਿਆਦਾ ਹੈ ਜੋ ਦੋ ਪਾਸੇ ਚੱਲਦੇ ਆ ਸੰਗਤ ਜੀ, ਤੇ ਜ਼ਿੰਦਗੀ ਭਰ ਚੱਲਦੇ ਆ। ਦੋ ਪਾਸੇ ਚੱਲਣ ਵਾਲਾ ਮਨੁੱਖ ਕਿਸੇ ਪਾਸੇ ਵੀ ਨਹੀਂ ਪਹੁੰਚਦਾ, ਉੱਥੇ ਦਾ ਉੱਥੇ ਹੀ ਰਹਿ ਜਾਂਦਾ। ਦੋ ਪਾਸੇ ਚੱਲ ਚੱਲ ਕੇ ਬੰਦਾ ਥੱਕਦਾ, ਟੁੱਟਦਾ ਹੈ। ਇਸ ਵਾਸਤੇ ਮਹਾਰਾਜ ਕਹਿ ਰਹੇ ਆ, ਕਿਉਂ ਭਾਈ ਖੱਜਲ ਖਵਾਰ ਹੁੰਦੇ ਆ ਇਹ ਲੋਕ, ਅੰਤ ਸਮੇਂ ਤੱਕ ਜਮਾਂ ਦੀ ਫਾਹੀ ਗਲਾਂ 'ਚ ਆਣ ਪੈਂਦੀ ਹੈ, ਦੁਬਿਧਾ 'ਚ ਹੀ ਰਹਿ ਜਾਂਦੇ ਆ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਜੋ ਬੀਜਿਆ ਸੋ ਬੀਜ ਬੀਜ ਕੇ ਮਸਤਕ ਵਿੱਚ ਉਹ ਸੰਸਕਾਰ ਬਣੇ ਆ। ਅੱਗੇ ਤਾਂ ਉਹੀ ਕੁਝ ਪ੍ਰਾਪਤ ਹੋਵੇਗਾ ਜੈਸੇ ਸੰਸਕਾਰ ਬਣੇ ਆ। ਇਸ ਕਰਕੇ ਜੇ ਸੰਸਕਾਰ ਮਾੜੇ ਆ, ਕਰਮ ਮਾੜੇ ਆ, ਸੁੱਖ ਕਿਵੇਂ ਮਿਲੇਗਾ ਜੀ? ਤਾਂ ਜਿਹੜੀ ਚੀਜ਼ ਬੀਜੀ ਆ ਧਰਤੀ ਵਿੱਚ, ਉਹਨੂੰ ਤਾਂ ਕੋਈ ਬੀਜਦਾ ਭਾਵੇਂ ਹੋਰ ਆ, ਵੱਢਦਾ ਕੋਈ ਹੋਰ ਆ, ਖਾਂਦਾ ਕੋਈ ਹੋਰ ਆ, ਪਰ ਸਰੀਰ ਰੂਪੀ ਧਰਤੀ ਵਿੱਚ ਜੋ ਬੀਜੇਗਾ ਉਹ ਵੱਢੇਗਾ, ਖਾਵੇਗਾ। ਜਿਸ ਤਰ੍ਹਾਂ ਦੇ ਕਰਮ ਬੰਦਾ ਕਰੇਗਾ, ਉਹਨੂੰ ਉੱਦਾਂ ਦੀ ਦਾਤ ਮਿਲ ਜਾਵੇਗੀ। ਸਾਈ ਵਸਤ ਪ੍ਰਾਪਤ ਹੋਈ ਜਿਸ ਸਿਉ ਲਾਇਆ ਹੇਤ, ਕਹੋ ਨਾਨਕ ਪ੍ਰਾਣੀ ਚੌਥੇ ਪਹਿਰੇ ਲਾਵੀ ਲੁਣਿਆ ਖੇਤ। ਰੈਣ ਵਿਹਾਣੀ ਪਛਤਾਣੀ, ਉੱਠ ਚਲੀ ਗਈ ਨਿਰਾਸ।
ਜ਼ਿੰਦਗੀ ਦੀ ਰਾਤ ਬਤੀਤ ਹੋ ਗਈ ਆ, ਮੌਤ ਦਾ ਸੂਰਜ ਉਦੈ ਹੋ ਗਿਆ, ਪਛਤਾਵਾ ਪੈਦਾ ਹੋ ਗਿਆ। ਕਿਉਂ? ਹੱਥ ਦੇ ਵਿੱਚ ਕੁਝ ਵੀ ਨਹੀਂ, ਖਾਲੀ ਰਹਿ ਗਏ ਹੱਥ, ਕੁਝ ਵੀ ਨਹੀਂ, ਨਿਰਾਸ਼ਾ ਹੀ ਪਈ ਆ ਝੋਲੀ ਵਿੱਚ। ਅੰਤਮ ਸਮੇਂ ਅਗਰ ਕੋਈ ਉਦਾਸ ਹੋ ਗਿਆ, ਸਮਝ ਲਓ ਜ਼ਿੰਦਗੀ ਵਿਅਰਥ ਹੀ ਚਲੀ ਗਈ। ਪਰ ਅੰਤ ਸਮੇਂ, ਮਰਨ ਸਮੇਂ ਸੰਗਤ ਜੀ, ਜਿਹਦੇ ਬੁੱਲ੍ਹਾਂ 'ਤੇ ਮੁਸਕਰਾਹਟ ਆ ਨਾ, ਮਹਾਂਪੁਰਖ ਐਸੇ ਹੁੰਦੇ, ਚਿਹਰਿਆਂ 'ਤੇ ਨੂਰ ਹੁੰਦਾ ਉਹਨਾਂ ਦੇ, ਚਿਹਰਿਆਂ 'ਤੇ ਖੇੜਾ, ਤੇ ਸਮਝ ਲਓ ਜ਼ਿੰਦਗੀ ਸਫਲ ਹੋ ਗਈ। ਮੌਤ ਕੀ ਆ, ਜਿਹਦੇ ਬਾਰੇ ਆਪਾਂ ਡਰ ਜਾਂਦੇ ਹਾਂ, ਗੱਲ ਨਹੀਂ ਕਰਦੇ। ਮੌਤ ਪਰਚਾ, ਮੌਤ ਇਮਤਿਹਾਨ ਹੈ। ਇਹਨੇ ਅੱਸੀ ਨੱਬੇ ਸਾਲ ਵਿੱਚ ਜੋ ਕੁਝ ਪੜ੍ਹਿਆ, ਜੀਵਨ ਵਿੱਚ ਜੋ ਪੜ੍ਹਾਈ ਇਹਨੇ ਕੀਤੀ ਆ, ਬਸ ਮੌਤ ਦਾ ਪਰਚਾ ਜੋ ਹੱਲ ਕਰੇਗਾ। ਮੌਤ ਦੱਸ ਦੂਗੀ ਕਿ ਲੋਕ ਫੇਲ ਹੋ ਗਏ ਕਿ ਪਾਸ ਹੋ ਗਏ। ਪਰ ਅਫਸੋਸ ਨਾਲ ਕਹਿਣਾ ਪਵੇਗਾ ਸੰਗਤ ਜੀ, ਲੋਕਾਂ ਨੂੰ ਚੱਜ ਨਾਲ ਮਰਨਾ ਨਹੀਂ ਆਉਂਦਾ, ਕਿਉਂਕਿ ਉਹਨਾਂ ਨੂੰ ਜਿਉਣਾ ਨਹੀਂ ਆਉਂਦਾ। ਇਹ ਤਾਂ ਲੱਖਾਂ 'ਚ ਕੋਈ ਇੱਕ ਅੱਧਾ ਪਾਸ ਹੁੰਦਾ। ਆਹ ਦੁਨਿਆਵੀ ਵਿਦਿਆਲੇ ਆ, ਇੱਥੇ ਇੱਕ ਅੱਧਾ ਫੇਲ ਹੁੰਦਾ। ਜਿਹੜੇ ਵਿਦਿਆਲੇ ਦੀ ਗੱਲ ਗੁਰਬਾਣੀ ਕਰਦੀ, ਉੱਥੇ ਪਾਸ ਹੀ ਕੋਈ ਕੋਈ ਹੁੰਦਾ। ਉੱਥੇ ਤਾਂ ਨਾ ਅੱਗੇ ਕੋਈ ਨਾ ਪਿੱਛੇ ਕੋਈ, ਇੱਕ ਅਵਕਟ ਘਾਟੀ ਰਾਮ ਕੀ ਤੇ ਚੜ੍ਹ ਰਹਿਓ ਕਬੀਰ। ਉੱਥੇ ਤਾਂ ਕਬੀਰ ਜੀ ਵਰਗੇ ਪਾਰ ਹੁੰਦੇ ਆ। ਇਸ ਕਰਕੇ ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਜਿਨ੍ਹਾਂ ਨੂੰ ਸਾਧ ਸੰਗਤ ਨਸੀਬ ਹੁੰਦੀ ਆ, ਤਾਂ ਭਾਈ ਉਹ ਤਾਂ ਫਿਰ ਸੋਹਬਤ ਵਿੱਚ ਜਿਹੜੇ ਬਹਿ ਜਾਂਦੇ ਆ ਨਾ ਗੁਰੂ ਦੀ ਸੋਹਬਤ ਦੇ ਵਿੱਚ, ਤੇ ਉਹ ਸਾਰੇ ਵਿਕਾਰਾਂ ਨੂੰ ਪਾਸੇ ਕਰ ਦਿੰਦੇ ਆ, ਖਲਾਸੀ ਹੋ ਜਾਂਦੀ ਉਹਨਾਂ ਦੀ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਹਾੜ ਦੇ ਮਹੀਨੇ ਵਿੱਚ ਉਪਦੇਸ਼ ਕਰਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਿਖਾ ਰਹੇ ਆ ਸਾਨੂੰ, ਰੱਬ ਜੀ ਰਹਿਮਤ ਕਰੋ, ਇਸ ਮਹੀਨੇ ਵਿੱਚ ਤੇਰੇ ਦਰਸ਼ਨਾਂ ਦੀ ਪਿਆਸ ਪੈਦਾ ਹੋਵੇ, ਤੇਰੀ ਭੁੱਖ ਪੈਦਾ ਹੋਵੇ, ਤੇਰੇ ਮਿਲਾਪ ਦੀ ਤਾਂਘ ਪੈਦਾ ਹੋਵੇ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਇਹ ਅਰਦਾਸ ਆ, ਇਹ ਜੋਦੜੀ ਆ, ਤੈਥੋਂ ਬਿਨਾਂ ਕੋਈ ਸਮਰੱਥ ਨਹੀਂ ਵਾਹਿਗੁਰੂ, ਜੋ ਮੇਰੇ ਦੁੱਖ ਸੁਣ ਸਕੇ ਵਾਹਿਗੁਰੂ। ਤੇਰੇ ਮੁਕਾਬਲੇ ਦਾ ਹੋਰ ਕੋਈ ਨਹੀਂ ਹੈ ਵਾਹਿਗੁਰੂ, ਜਿਹਦੇ ਅੱਗੇ ਮੈਂ ਅਰਦਾਸ ਕਰਾਂ। ਇਸ ਵਾਸਤੇ ਹੇ ਅੱਲਾ, ਹੇ ਪ੍ਰਭੂ, ਤੇਰੇ ਅੱਗੇ ਹੀ ਬੇਨਤੀ ਆ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਆਸਾੜ ਦਾ ਮਹੀਨਾ ਉਹਦੇ ਲਈ ਸੁਹਾਵਣਾ, ਉਹਦੇ ਲਈ ਸੀਤਲ ਆ, ਜਿਹਦਾ ਮਨ ਰੱਬ ਦੇ ਗੁਣਾਂ ਨਾਲ ਜੁੜਿਆ ਹੀ ਰਹਿੰਦਾ ਹੈ। ਇਸ ਕਰਕੇ ਗੁਰਮੁਖ ਪਿਆਰਿਓ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਹਾੜ ਦੇ ਮਹੀਨੇ ਵਿੱਚ ਭਾਈ ਨਾਮ ਜਪੋ, ਸਿਮਰਨ ਕਰੋ।
ਤੇ ਬਾਬਾ ਨਾਨਕ ਜੀ ਕੀ ਬਚਨ ਕਰਦੇ ਆ, ਆਸਾੜ ਭਲਾ ਸੂਰਜ ਗਗਨ ਤਪੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਭਲਾ ਹੈ ਭਾਈ ਹਾੜ ਦਾ ਮਹੀਨਾ, ਅਸਮਾਨ ਤਪ ਰਿਹਾ, ਸੂਰਜ ਦੀ ਤਪਸ਼ ਦੇ ਨਾਲ ਧਰਤੀ ਤਪ ਰਹੀ ਆ, ਧਰਤੀ ਤਪਸ਼ ਦਾ ਦੁੱਖ ਉਠਾਉਂਦੀ ਆ, ਪਾਣੀ ਸੁੱਕਦਾ ਸਰੋਵਰਾਂ ਦਾ, ਨਦੀਆਂ ਦਾ, ਨਾਲਿਆਂ ਦਾ ਸੂਰਜ ਦੀ ਗਰਮੀ ਨਾਲ। ਕਿਤੇ ਕਿਤੇ ਤਾਂ ਸੋਕਾ ਵੀ ਪੈ ਜਾਂਦਾ, ਸਰੋਵਰਾਂ ਦਾ ਪਾਣੀ ਘਟ ਜਾਂਦਾ, ਧਰਤੀ ਦੂਖ ਸਹੈ ਸੋਖੈ ਅਗਨ ਭਖੈ, ਦਰਿਆਵਾਂ ਦਾ ਪਾਣੀ ਘਟ ਜਾਂਦਾ। ਹਕੀਕਤ ਆ, ਜਦੋਂ ਬੰਦੇ ਦੇ ਅੰਦਰ ਵਿਕਾਰਾਂ ਦਾ ਸੂਰਜ ਪੂਰਾ ਚੜ੍ਹ ਜਾਂਦਾ ਨਾ, ਉੱਥੇ ਸ਼ਾਂਤੀ ਦਇਆ ਸੁੱਕ ਜਾਂਦੀ ਆ। ਬਾਹਰੀ ਤੌਰ 'ਤੇ ਜਦੋਂ ਸੂਰਜ ਪੂਰਾ ਉਦੈ ਹੁੰਦਾ ਗਰਮੀ ਵਿੱਚ ਸਰੋਵਰਾਂ ਦਾ ਪਾਣੀ ਸੁੱਕਦਾ, ਜਦੋਂ ਵਿਕਾਰਾਂ ਦਾ ਸੂਰਜ ਬੰਦੇ ਅੰਦਰ ਚੜ੍ਹਦਾ ਉਹਦੇ ਗੁਣ ਜਿਹੜੇ ਆ ਉਹ ਸੁੱਕ ਜਾਂਦੇ ਆ। ਗੁਰੂ ਮਹਾਰਾਜ ਇਸ ਤਰ੍ਹਾਂ ਸਾਨੂੰ ਸਮਝਾਉਣਾ ਕਰਦੇ ਆ, ਅਗਨ ਰਸ ਸੋਖੈ ਮਰੀਐ ਧੋਖੈ ਭੀ ਸੋ ਕਿਰਤ ਨਾ ਹਾਰੇ। ਅਗਨੀ ਦੇ ਨਾਲ ਵਾਕਈ ਰਸ ਮੁੱਕਦਾ, ਖਤਮ ਹੁੰਦਾ। ਨਮੀ ਜੋ ਧਰਤੀ ਅੰਦਰ ਹੁੰਦੀ ਆ, ਸੂਰਜ ਦੀ ਤਪਸ਼ ਨਾਲ ਨਮੀ ਵੀ ਖਤਮ ਹੋ ਜਾਂਦੀ ਹੈ, ਜ਼ਮੀਨ ਸੁੱਕ ਕੇ ਫਟਣ ਲੱਗ ਜਾਂਦੀ ਆ, ਨਮੀ ਮੁੱਕ ਜਾਂਦੀ ਆ। ਇਸ ਕਰਕੇ ਗੁਰਮੁਖ ਪਿਆਰਿਓ, ਬੰਦੇ ਦੇ ਅੰਦਰ ਜਿਹਦੇ ਅੰਦਰ ਵਿਕਾਰ ਹੁੰਦੇ ਆ ਪੈਦਾ, ਉਹਦੀ ਸੀਤਲਤਾ ਖਤਮ ਹੋਣੀ ਲੱਗ ਜਾਂਦੀ ਹੈ। ਇਵੇਂ ਜਿਹੜਾ ਬੰਦਾ ਜਿੰਨਾ ਜ਼ਾਲਮ ਹੋਵੇਗਾ ਉਹਦੇ ਵਿੱਚ ਉਤਨੀ ਹੀ ਨਮੀ ਨਹੀਂ ਹੋਵੇਗੀ। ਬਾਬਾ ਨਾਨਕ ਜੀ ਕਹਿੰਦੇ ਆ, ਜੇ ਐਸੀ ਹਾਲਤ ਬਣ ਗਈ ਆ ਫਿਰ ਵੀ ਕਰਮ ਕਰਨ ਤੋਂ ਹਾਰੇ ਨਾ, ਕੋਸ਼ਿਸ਼ ਕਰੇ, ਯਤਨ ਕਰੇ ਕਿ ਫਟੀ ਹੋਈ ਧਰਤੀ ਵਿੱਚ ਮੈਂ ਹਲ ਚਲਾਵਾਂ, ਇਹ ਫਟੀ ਹੋਈ ਧਰਤੀ ਨੂੰ ਸੋਧਣ ਦੀ ਕੋਸ਼ਿਸ਼ ਕਰਾਂ ਤੇ ਅਰਦਾਸ ਕਰੇ, ਵਾਹਿਗੁਰੂ ਤੂੰ ਵਰਸ, ਮਿਹਰ ਕਰ ਮੇਰੇ ਤੇ, ਤਾਂ ਇਹ ਆਪਣੇ ਯਤਨਾਂ ਨਾਲ ਮੈਂ ਸੋਧਦਾ, ਠੀਕ ਕਰਦਾ, ਪਰ ਨਮੀ ਤਾਂ ਤੇਰੀ ਰਹਿਮਤ ਨਾ ਹੋਣੀ। ਅਰਦਾਸ ਕਰੇ ਬੰਦਾ, ਜਦੋਂ ਅੰਦਰ ਤਪਸ਼ ਵੱਧਦੀ ਹੈ ਨਾ ਉਹਦੇ ਵਿਕਾਰਾਂ ਦੀ, ਆਪਾਂ ਕਹਿੰਦੇ ਮੇਰੇ ਕੀਤਿਆਂ ਮੇਰੇ ਸੁਭਾਅ 'ਚ ਫਰਕ ਪੈ ਗਿਆ। ਮਾਲਕ ਅੱਗੇ ਅਰਦਾਸ ਕਰੋ ਕਿ ਪਹਿਲਾਂ ਵਾਲਾ ਸੁਭਾਅ ਬਣੇ। ਗੁਰੂ ਸਾਹਿਬ ਜੀ ਨੇ ਤੁਹਾਨੂੰ ਬਹੁਤ ਕੁਝ ਦੇਣਾ ਹੈ ਸੰਗਤ ਜੀ। ਜਦੋਂ ਕਿਰਪਾ ਹੁੰਦੀ ਆ, ਰਹਿਮਤ ਹੁੰਦੀ ਆ, ਹਕੀਕਤ ਆ, ਦੇਖਣ ਚ ਆਇਆ ਕਿ ਕਈ ਮਹਾਂਪੁਰਖ ਬ੍ਰਹਮ ਗਿਆਨੀ ਸੀਸ ਤੇ ਹੱਥ ਰੱਖ ਦਿੰਦੇ ਆ, ਫਿਰ ਬਖਸ਼ਿਸ਼ ਹੋ ਜਾਂਦੀ ਆ, ਮਹਾਂਪੁਰਖਾਂ ਨਾਲ ਮੇਲ ਹੋ ਜਾਂਦਾ। ਜਦ ਵੀ ਕਿਤੇ ਕੋਈ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਸ਼ੁਰੂ ਕਰੇ ਤਾਂ ਪਹਿਲਾਂ ਉਹਨੂੰ ਇਹ ਗੱਲ ਮਹਿਸੂਸ ਹੋਵੇਗੀ ਕਿ ਧਰਤੀ ਤਾਂ ਮੇਰੇ ਕੋਲ ਫਟੀ ਹੋਈ ਆ, ਤਪੀ ਹੋਈ ਆ, ਮਿਹਨਤ ਬਹੁਤ ਵੱਡੀ ਆ। ਤਪੀ ਹੋਈ ਧਰਤੀ ਨੂੰ ਵੇਖ ਕੇ ਬਹੁਤ ਸਾਰੀ ਦੁਨੀਆ ਹਲ ਚਲਾਉਣਾ ਹੀ ਛੱਡ ਦਿੰਦੀ ਆ, ਕੀ ਲੈਣਾ ਧਾਰਮਿਕ ਮੰਦਰਾਂ 'ਚ ਜਾ ਕੇ, ਕੀ ਲੈਣਾ ਗੁਰਦੁਆਰੇ ਜਾ ਕੇ, ਮਨ ਤਾਂ ਸ਼ਾਂਤ ਹੁੰਦਾ ਨਹੀਂ, ਅੰਦਰ ਵਿਕਾਰ ਆ, ਪਾਠ ਕਰਕੇ ਕੀ ਕਰਨਾ, ਧਰਤੀ ਤਾਂ ਸੁੱਕੀ ਹੋਈ ਆ, ਹਲ ਚਲਾ ਕੇ ਕੀ ਕਰਨਾ। ਪਰ ਕੌਣ ਦੱਸੇ ਤੂੰ ਹਲ ਚਲਾ, ਮਤਾਂ ਰੱਬ ਵਰਸ ਪਵੇ, ਮਤਾਂ ਰਹਿਮਤ ਹੋ ਜਾਵੇ। ਤਾਂ ਸਾਹਿਬ ਇੱਥੇ ਮਹਾਰਾਜ ਕਹਿ ਰਹੇ ਆ, ਤੂੰ ਆਪਣੇ ਕਰਮਾਂ ਤੋਂ ਹਾਰ ਨਾ ਮੰਨ, ਐ ਜੀਵ ਹਿੰਮਤ ਕਰ। ਰਤ ਫਿਰੈ ਛਾਇਆ ਧਨ ਤਾਕੈ, ਟੀੜ ਲਵੈ ਮੰਝ ਬਾਰੇ। ਇਹ ਸੂਰਜ ਦਾ ਰਥ ਘੁੰਮ ਰਿਹਾ, ਚਾਰੋਂ ਪਾਸੇ ਧਰਤੀ ਤਪ ਰਹੀ ਆ। ਇਸ ਕਰਕੇ ਵਿਕਾਰਾਂ ਕਰਕੇ ਸਿਰਫ ਮਨੁੱਖ ਹੀ ਦੁਖੀ ਨਹੀਂ, ਦੇਖਣ ਚ ਆਇਆ ਕਿ ਤਮਾਮ ਜੀਵ ਦੁਖੀ ਆ। ਵਾਸ਼ਨਾ ਦਾ ਰੋਗ ਹਾਥੀ ਨੂੰ ਆ, ਮਸਤ ਹੋਇਆ ਹਾਥੀ ਵਾਸ਼ਨਾ ਦੇ ਵਿੱਚ ਕਾਗਜ਼ ਦੀ ਹਥਣੀ ਨੂੰ ਦੇਖ ਕੇ ਖੱਡੇ 'ਚ ਫਸ ਜਾਂਦਾ ਤੇ ਕਿਧਰੇ ਹਿਰਨ ਸ਼ਿਕਾਰੀ ਦੇ ਜਾਲ 'ਚ ਫਸ ਜਾਂਦਾ। ਇਸ ਤਰ੍ਹਾਂ ਭੌਰਾ ਕਮਲ ਫੁੱਲ ਦੀ ਲਪੇਟ 'ਚ ਆ ਜਾਂਦਾ, ਸਵੇਰੇ ਉਹਦੀ ਵਿੱਚੋਂ ਲਾਸ਼ ਹੀ ਨਿਕਲਦੀ ਹੈ। ਇਸ ਕਰਕੇ ਗੁਰਮੁਖ ਪਿਆਰਿਓ, ਇੱਕ ਇੱਕ ਵਿਕਾਰ ਕਰਕੇ ਪਤੰਗਾ, ਹਿਰਨ, ਹਾਥੀ, ਭੌਰਾ, ਮਛਲੀ, ਇਹ ਸਾਰੇ ਦੁਖਦਾਈ ਹੋ ਜਾਂਦੇ ਆ। ਮਾਸ ਦੇ ਲਾਲਚ ਵਿੱਚ ਕੁੰਡੀ ਦੇਖੀ ਨਹੀਂ ਗਈ, ਫਸ ਗਈ ਮੱਛੀ। ਇੱਕ ਇੱਕ ਵਿਕਾਰ ਕਰਕੇ ਇੰਨੇ ਦੁਖੀ ਹੁੰਦੇ ਆ ਜੀਵ, ਤੇ ਜਿਸ ਬੰਦੇ ਦੇ ਵਿੱਚ ਇੰਨੇ ਵਿਕਾਰ ਹੋਣਗੇ ਉੱਥੇ ਕਿੰਨੀ ਪੀੜਾ ਹੋਵੇਗੀ, ਕਿੰਨਾ ਸੰਤਾਪ ਹੋਵੇਗਾ। ਬੰਦੇ 'ਚ ਤਾਂ ਕਾਮ, ਹਾਥੀ ਕਾਮ ਕਰਕੇ ਫੜਿਆ ਜਾਂਦਾ। ਇਸ ਕਰਕੇ ਦੇਖੋ ਤਾਂ ਇਹ ਜਿਹੜੀਆਂ ਚੀਜ਼ਾਂ ਨਾ, ਮੱਛੀ ਲੋਭ ਕਰਕੇ ਫਸ ਜਾਂਦੀ ਹੈ, ਤੇ ਬੰਦੇ ਅੰਦਰ ਤਾਂ ਸਾਰੀਆਂ ਚੀਜ਼ਾਂ ਨੇ। ਸਾਹਿਬ ਜੀ ਕਹਿੰਦੇ ਆ, ਬੰਦੇ ਤੂੰ ਹਿੰਮਤ ਨਾ ਹਾਰ, ਅਵਗੁਣ ਬਾਧ ਚਲੀ ਦੁਖ ਆਗੈ, ਸੁਖ ਤੇ ਸਾਜ ਸੰਭਾਲੇ। ਇਹ ਜੀਵ ਰੂਪੀ ਇਸਤਰੀ ਨਿਰਾਸ਼ ਹੋ ਕੇ ਔਗਣਾਂ ਦੀ ਪੋਟਲੀ ਬੰਨ੍ਹ ਕੇ ਜਾ ਰਹੀ ਆ। ਐ ਬੰਦੇ ਤੂੰ ਥੋੜ੍ਹਾ ਆਪਦੇ ਜੀਵਨ ਨੂੰ ਬਦਲ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਨ। ਨਾਨਕ ਜਿਸਨੂੰ ਇਹ ਮਨ ਦੀਆ, ਮਰਨ ਜੀਵਨ ਪ੍ਰਭ ਨਾਲੇ। ਜਿਹਨੂੰ ਗੁਣਾਂ ਵਾਲਾ ਮਨ ਦੇ ਦਿੱਤਾ ਪ੍ਰਮਾਤਮਾ ਨੇ, ਆਪਣਾ ਸੁਭਾਅ ਦੇ ਦਿੱਤਾ, ਜਿਸ ਨੇ ਜਨਮ ਤੇ ਮਰਨ ਪ੍ਰਭੂ ਦੇ ਲੇਖੇ ਲਾ ਦਿੱਤਾ, ਉਹਦਾ ਜਿਉਣਾ ਸਫਲ ਹੋ ਗਿਆ। ਜਿਹਨੇ ਆਪਣਾ ਸੁਭਾਅ ਪ੍ਰਮਾਤਮਾ ਵਰਗਾ ਬਣਾ ਲਿਆ, ਆਸਾੜ ਦੀ ਤਪਸ਼, ਆਹਾੜ ਮਹੀਨਾ ਉਹਨੂੰ ਕੁਝ ਨਹੀਂ ਕਹਿ ਸਕਦਾ ਸੰਗਤ ਜੀ। ਤਾਂ ਇਹ ਬਾਬਾ ਨਾਨਕ ਜੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਂਦੇ ਆ। ਆਓ ਜੀ, ਗੁਰੂ ਮਹਾਰਾਜ ਕਿਰਪਾ ਕਰਨ। ਅਰਦਾਸ ਆ ਮਾਲਕ ਅੱਗੇ, ਇਹ ਹਾੜ ਦਾ ਮਹੀਨਾ ਸਰਬੱਤ ਸੰਗਤਾਂ ਵਾਸਤੇ ਖੁਸ਼ੀਆਂ ਖੇੜਿਆਂ ਭਰਿਆ ਹੋਵੇ ਤੇ ਮਹਾਰਾਜ ਸਾਨੂੰ ਸਿੱਖੀ ਦੀ ਦਾਤ ਬਖਸ਼ਣ, ਕਿਉਂਕਿ ਖੁਸ਼ੀਆਂ ਨਾਮ ਵਿੱਚੋਂ ਹੀ ਮਿਲਣੀਆਂ ਨੇ ਜੀ। ਪਾਵਨ ਸ਼ਬਦ ਪੜ੍ਹ ਕੇ ਸਮਾਪਤੀ ਕਰੀਏ ਜੀ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੂ ਨ ਜਿੰਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਦੋਇ ਭਾਏ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ।
ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਰੈਣ ਵਿਹਾਣੀ ਪਛਤਾਣੀ, ਉਠ ਚਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਗੁਰੂ ਮਹਾਰਾਜ ਰਹਿਮਤ ਕਰਨੀ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।